ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਤੇ ਤੁਹਾਡਾ ਸਵਾਗਤ ਆ। ਸਾਰੇ ਸੱਜਣਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ video notification time to time ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਐਡਰੈਸ ਸੱਜਣੋ ਆਪਾਂ ਕਨਫਰਮ ਕਰ ਦਿੰਦੇ ਆ। ਪਹੁੰਚ ਕਰਨ ਲਈ ਪਿੰਡ ਜੋੜ ਸਿੰਘ ਵਾਲਾ, ਹਰੀਕੇ ਪੱਤਨ ਤੋਂ ਪਹੁੰਚ ਕਰ ਸਕਦੇ ਆ, ਪੱਟੀ ਤੋਂ ਕਰ ਸਕਦੇ ਆ, ਨਾਲ ਲੱਗਦੇ ਪਿੰਡ ਵੱਡੇ ਸਭਰਾ, ਦੁੱਬਲੀ, ਬਿਲਕੁਲ ਨਵਾਂ ਪੁਲ, ਕੋਟ ਬੁੱਢਾ, ਇਹ ਸਾਰੇ ਨਾਲ ਲੱਗਦੇ ਲੱਗਦੇ ਜਿਹੜੇ ਪਿੰਡ ਆ। ਤੇ ਡੇਟ ਆ ਜਿਹੜੀ ਉਹ ਵੀ ਆਪਾਂ ਕਨਫਰਮ ਕਰ ਦਿੰਦੇ ਆ, 10/12/2024। ਤਾਂ ਵੀਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਸ਼ੇਅਰ ਕਰ ਦਿਆ ਕਰੋ, ਤਾਂ ਜੋ ਮੇਰੇ ਵੀਰ ਜਿਹੜੇ ਲੋੜਵੰਦ ਆ, ਜਿਨ੍ਹਾਂ ਨੇ ਪਸ਼ੂ ਵੇਚਣੇ ਹੁੰਦੇ ਆ, ਉਹਨਾਂ ਤੱਕ ਤੇ ਖਰੀਦਣ ਵਾਲੇ ਭਰਾਵਾਂ ਤੱਕ ਜਿਹੜੀਆਂ ਵੀਡੀਓ ਟਾਈਮ ਟੂ ਟਾਈਮ ਪਹੁੰਚਦੀਆਂ ਰਹਿਣ। ਆਪਣਾ ਜਿਹੜਾ ਵਪਾਰ ਦਾ ਕੰਮ ਆ, ਸੇਲ ਪਰਚੇਜ ਦਾ ਕੰਮ ਆ, ਡੇਲੀ ਆਪਣੇ ਕੋਲੇ ਜਿਹੜੇ ਪਸ਼ੂ ਆ ਆਉਂਦੇ ਰਹਿੰਦੇ ਆ। ਅੱਜ ਤੁਹਾਨੂੰ ਜਿਹੜੀ ਆਪਾਂ ਦੋ ਪਸ਼ੂਆਂ ਤੇ ਜਿਹੜੀ ਆ ਝਾਤ ਮਰਾਵਾਂਗੇ। ਇੱਕ ਜਿਹੜੀ ਆ ਗੱਭਣ ਆ ਨੀਲੀ ਰਾਵੀ ਦੀ, ਉਸ ਸਮੇਂ ਦੀ ਜਿਹੜਾ ਸਮਾਂ ਵੀ ਕਨਫਰਮ ਕਰਾਂਗੇ, ਤੇ ਇਹ ਜਿਹੜੀ ਝੋਟੀ ਆ ਮੂੰਹੋਂ ਚਾਰ ਦੰਦ ਆ ਸੂਣਾ, ਇਹਦੇ ਬਾਰੇ ਵੀ ਆਪਾਂ ਜਿਹੜੀ ਗੱਲਬਾਤ ਕਰਾਂਗੇ। ਇੱਕ ਬਿਲਕੁਲ ਮੀਣੀ ਨੀਲੀ ਦੀ ਹੁਣੇ ਤਾਜ਼ੀ ਸੂਈ ਅੱਜ ਰਾਤ, ਇਹਦੀ ਆਪਾਂ ਜਿਹੜੀ ਆ ਡਿਟੇਲ ਕੱਲ ਅਪਡੇਟ ਦੇਵਾਂਗੇ। ਵੈਸੇ ਨਾਰਮਲ ਤੁਹਾਨੂੰ ਜਿਹੜੀ ਇਹਦੀ ਝਾਤ ਜ਼ਰੂਰ ਮਰਾ ਦਿੰਦੇ ਆ। ਠੀਕ ਹੈ ਜੀ, ਚੰਗੇ ਦੁੱਧ ਵਾਲੀ ਆ, ਬਾਕੀ ਹਜੇ ਸੂਹ ਸਵਾ ਦੇ ਵਿੱਚ ਆ, ਕੱਲ ਆਪਾਂ ਇਹਦੀ ਵੀਡੀਓ ਅਪਲੋਡ ਕਰਾਂਗੇ। ਤੇ ਕਰਦੇ ਆ ਗੱਲਬਾਤ ਇਹਦੀ ਆਪਾਂ, ਜਿਹੜੀ ਝੋਟੀ ਆ ਨਾਲ ਦੀ ਨਾਲ ਸਾਰਾ ਜਿਹੜਾ ਡਾਟਾ ਤੁਹਾਡੇ ਨਾਲ ਸਾਂਝਾ ਕਰਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਹੀਰੇ ਵੀਰ, ਹੋਰ ਠੀਕ ਠਾਕ ਜੀ? ਬਾਕੀ ਜਿੰਨੇ ਵੀ ਚੈਨਲ ਨੂੰ ਦੇਖ ਰਹੇ Harvail Gill Dairy farming ਨੂੰ, ਉਹਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਬਾਕੀ ਵੀਰ ਮੇਰੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਤੇ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਬਾਕੀ ਆਪਾਂ ਤੁਹਾਨੂੰ ਜਿਹੜੇ ਦੋ ਨਗ ਅੱਜ ਜਿਹੜੇ ਉਹ ਬਿਲਕੁਲ ਤੁਹਾਡੇ ਰੂਬਰੂ ਕਰਾਉਣ ਲੱਗੇ ਆ। ਬਿਲਕੁਲ ਗੱਲ ਕਰੀਏ ਆਪਾਂ ਇਸ ਝੋਟੀ ਦੀ, ਇਹ ਮੂੰਹੋਂ ਚਾਰ ਦੰਦ ਆ, ਪਹਿਲਾ ਸੂਆ ਝੋਟੀ ਨੇ ਜਿਹੜਾ ਸੂਣਾ ਵਾ। ਇਹ ਲਕਸ਼ਮੀ ਡੇਅਰੀ ਵਾਲਿਆਂ ਦਾ ਜਿਹੜਾ ਸਿਕੰਦਰ ਮਾਲੀ ਆ, ਇਹ ਉਹਦੀ ਧੀ ਆ। ਬਹੁਤ ਸੋਹਣੀ ਪਿੱਠ ਪੁੜੇ ਦੀ ਗੱਲ ਕਰੀਏ, ਬਹੁਤ ਚੰਗੀ। ਤੇ ਅੱਗੇ ਜਿਹੜੀ ਆ ਇਹ ਜਿਹੜੀ ਗੱਭਣ ਆ, ਉਹ ਵੀ ਆਪਾਂ ਤੁਹਾਨੂੰ ਜਿਹੜਾ ਸੀਮਨ ਆ ਇਹਦਾ ਦੱਸਦੇ ਆ। ਲੈ ਆਓ। ਬਿਲਕੁਲ ਗੱਲ ਕਰੀਏ ਇਹਦੇ ਪਿੱਠ ਪੁੜੇ ਦੀ, ਬਿਲਕੁਲ 2-2.5 ਫੁੱਟ ਦਾ ਜਿਹੜਾ ਇਹਦਾ ਪੁੱਠਾ ਹੀ ਆ ਤੇ ਸੋਹਣੀ ਹਾਈਟ ਆ ਝੋਟੀ ਦੀ, ਤੇ ਸਿੰਗੀ ਸੁੰਗੀ ਵੀ ਬਹੁਤ ਸੋਹਣੀ ਆ। ਤੇ ਅੱਗੇ ਜਿਹੜੀ ABC ਦੇ ਸੀਮਨ ਤੋਂ ਗੱਭਣ ਆ, ਵੈਰਾਵਲੀ ਕਰਨਾਟਕਾ ਦਾ ਜਿਹੜਾ ਸ਼ੇਰੂ ਬੁੱਲ ਆ ਉਹਦੇ ਤੋਂ, ਤੇ ਚੰਗਾ ਜਿਹੜਾ ਉਮੀਦ ਕਰਦੇ ਆ। ਤੇ ਕਿਉਂਕਿ ਜਿੰਨੀਆਂ ਵੀ ਸਿਕੰਦਰ ਦੀਆਂ ਧੀਆਂ ਚੰਗੇ ਦੁੱਧ ਤੇ ਚੱਲੀਆਂ, ਲਕਸ਼ਮੀ ਡੇਅਰੀ ਵਾਲਿਆਂ ਦਾ ਜਿਹੜਾ ਤੇ ਬਹੁਤ ਸੋਹਣਾ।
ਬਾਕੀ ਇਹਦਾ ਕੀ ਪਹਿਲਣ ਵਾਲਾ ਮੰਨ ਲਓ ਵੀ ਕੋਈ ਹੈ ਹੀ ਨਹੀਂਗਾ, ਥੱਲੇ ਥੱਲੇ ਬਹੁਤ ਚੰਗੀ ਹੈ ਜੇ ਹਫਤਾ ਝੋਟੀ ਲੈ ਜਾਣਾ।
ਬਾਕੀ ਕੋਈ ਭਲੂਣ ਵਾਲੀ ਇਹਦੇ ਚ ਕੋਈ ਗੱਲ ਨਹੀਂ ਹੈਗੀ, ਬਿਲਕੁਲ ਠੰਡੀ ਆ, ਥੋੜਾ ਜਿਹਾ ਓਪਰਾਪਨ ਕਰਦੀ ਆ। ਪਿੱਠ ਪੁੜਾ ਚੰਗਾ, ਹਜੇ ਹਫਤਾ ਖੜੂਗੀ ਤੇ ਚੰਗਾ ਜਿਹੜਾ ਯਾਨੀ ਕਿ ਪੁੱਠਾ ਵੱਠਾ ਜਿਹੜਾ ਇਹਦਾ ਹੈਗਾ ਤੇ ਲੇਵਾ ਚੰਗਾ ਖੋਲੂਗੀ। ਹਜੇ ਭਲਾ ਚੱਕਣੀਆਂ ਸ਼ੁਰੂ ਕੀਤੀਆਂ ਝੋਟੀ ਨੇ ਤੇ ਬਹੁਤ ਚੰਗੀ ਨਿਕਲੂਗੀ। ਪੁੱਠਾ ਬਹੁਤ ਸੋਹਣਾ। ਗੱਲ ਕਰੀਏ ਚੌੜਾਈ ਦੀ, ਚੌੜਾਈ ਬਾਕਮਾਲ ਆ, ਥੋੜਾ ਜਿਹਾ ਡਰਦੀ ਆ ਪਸ਼ੂਆਂ ਤੋਂ ਬਾਹਰ ਆਈ ਕਰਕੇ ਤੇ ਬਹੁਤ ਚੰਗੀ ਆ। ਹਾਈਟ ਬਹੁਤ ਸੋਹਣੀ ਆ ਝੋਟੀ ਦੀ, ਜੰਮੀ ਪਲੀ ਬਹੁਤ ਜ਼ਿਆਦੀ ਆ ਤੇ ਪਹਿਲੇ ਸੂਏ ਦੀ ਉਮੀਦ ਕਰਦੇ ਆ 12-13 ਕਿਲੋ ਤੇ ਚੱਲੂਗੀ।
ਜੰਮੀ ਪਲੀ ਬਹੁਤ ਜ਼ਿਆਦਾ,
ਬਹੁਤ ਚੰਗੀ ਆ, ਜੰਮੀ ਪਲੀ ਆ ਪੂਰੀ। ਫਿਰ ਤਿੱਪਣ ਦੇ ਵਿੱਚ ਬਹੁਤ ਪੋਲੀ, ਧਾਰ ਦੀ ਸਾਡੀ ਫੁੱਲ ਗਰੰਟੀ ਰਹੂਗੀ ਕਿਉਂਕਿ ਤਿੱਪਣ ਬਹੁਤ ਚੰਗੀ ਆ ਜੀ।
ਭਾਰ ਪਿੱਛੇ ਦੀ ਵੀ ਗਰੰਟੀ ਆ,
ਭਾਰ ਪਿੱਛੇ ਦੀ ਵੀ ਗਰੰਟੀ ਧਾਰ ਦੀ ਤੇ ਪੁੱਠਾ ਬਹੁਤ ਸੋਹਣਾ ਬਿਲਕੁਲ। ਕਹਿੰਦੇ ਨਾ ਵੀ ਗੱਲ ਕਰੀਏ ਚੌੜਾਈ ਚੜੂਈ ਦੀ ਤਾਂ ਕਹਿੰਦੇ ਮੰਜਾ ਭਾਵੇਂ ਡਾਲ ਗਏ ਇਹਦੇ ਤੇ ਆਪਾਂ, ਬਹੁਤ ਸੋਹਣਾ।
ਪੁੱਠਾ ਤੇ ਬਹੁਤ ਜ਼ਿਆਦਾ ਚੌੜਾ ਹਾਂਜੀ,
ਹੀਰੇ ਵੀਰ ਇੱਧਰ ਕੈਮਰਾ ਪਿੱਛੋਂ ਲਿਆ, ਥੋੜਾ ਜਿਹਾ ਡਰਦੀ ਆ, ਬਹੁਤ ਵਧੀਆ। ਬਾਕੀ ਰੇਟ ਜਿਹੜਾ ਸੱਜਣੋ ਉਹ ਵੀ ਆਪਾਂ ਕਨਫਰਮ ਕਰ ਦਿੰਨੇ ਆ। ਇਹਦਾ 76,000 ਰੁਪਇਆ ਰੇਟ, ਉਹਦੇ ਚੋਂ ਮਾਨਤਾਨ ਜ਼ਰੂਰ ਕੀਤਾ ਜਾਊਗਾ ਘਰ ਆਏ ਸੱਜਣਾਂ ਦਾ। ਬਿਲਕੁਲ ਜਿਹੜਾ ਆਪਾਂ ਇਹ ਵੀ ਨਾਲ ਦੀ ਨਾਲ ਤੁਹਾਨੂੰ ਗਰੰਟੀ ਦਿੰਦੇ ਆ, ਬਿਲਕੁਲ ਸੂਣ ਤੋਂ ਬਾਅਦ ਇਹ ਨਹੀਂ ਕਿ ਤੰਗ ਕਰੂਗੀ ਕਿਉਂਕਿ ਠੰਡੀ ਸੀਲ ਬੜੀ ਆ, ਕੋਈ ਇਹਦੇ 'ਚ ਸ਼ੱਕ ਨਹੀਂ ਆ ਕਿਉਂਕਿ ਜਦੋਂ ਅਸੀਂ ਤਿੱਪੀ ਆ।
ਰੇਟ ਵੀ ਖੋਲਿਆਂ ਵਾਲਾ, ਰੇਟ ਵੀ ਖੋਲਿਆਂ ਵਾਲਾ।
ਹਾਂਜੀ, ਖੋਲਿਆਂ ਵਾਲਾ, ਪਹਿਲਾਂ ਝੋਟੀ ਦਾ ਖੋਲਿਆਂ ਵਾਲਾ ਰੇਟ
ਹਾਂਜੀ, ਆਪਣੀ ਤੁਸੀਂ ਜਿੰਨੇ ਮਰਜ਼ੀ ਵੀਡੀਓ ਵੇਖ ਲਓ, ਸਾਰਾ ਰੇਟ ਜਾਇਜ਼ ਹੀ ਹੁੰਦਾ।
ਜਾਇਜ਼ ਹੋਊਗਾ। ਬਾਕੀ ਚੰਗਾ ਪਿੱਠ ਪੂੜਾ ਚੰਗਾ ਵਾ, ਥਣ ਚੰਗਾ ਲੱਗਾ, ਬਿਲਕੁਲ ਚਾਰੇ ਨੁੱਕਰਾਂ ਤੇ ਆ, ਕੋਈ ਮਤਲਬ ਇਹ ਨਹੀਂ ਕਿ ਬਾਅਦ ਘਾਟ ਆ ਜਾਂ ਕਿਸੇ ਤਰੀਕੇ ਦਾ। ਬਾਕੀ ਝੋਟੀ ਬਣੂਗੀ ਚੰਗੀ। ਇੱਕ ਜਿਹੜੀ ਇਹ ਆਪਾਂ ਗੱਲ ਕਰੀਏ ਹੀਰੇ ਵੀਰ, ਆਪਾਂ ਪਿਛਲੀ ਵੀਡੀਓ ਪਾਈ ਸੀਗੀ, ਇਹ ਆਪਣੀ ਵੇਗੀ ਸੀ ਕਿਸੇ ਵੀਰ ਨੇ, ਆਪਾਂ ਬੇਨਤੀ ਵੀ ਕਰਾਂਗੇ ਭਰਾਵਾਂ ਨੂੰ ਸਾਈ ਕਰਕੇ ਜ਼ਰੂਰ ਪਹੁੰਚਿਆ ਕਰੋ, ਠੀਕ ਹੈ ਜੀ।
ਹਾਂਜੀ ਹਾਂਜੀ,
ਜਦੋਂ ਬੰਦਾ ਸਾਈ ਕਰਕੇ ਨਹੀਂ ਪਹੁੰਚਦਾ ਤਾਂ ਪਿਛਲਾ ਗਾਹਕ ਜਿਹੜਾ ਸਾਡਾ ਖਰਾਬ ਹੁੰਦਾ ਵਾ। ਬੇਨਤੀ ਹੈ ਜੇ ਆਪਾਂ ਸਾਈ ਕਰਦੇ ਆ ਤਾਂ ਜ਼ਰੂਰ ਮੇਰੇ ਵੀਰ ਪਹੁੰਚਿਆ ਕਰੋ। ਕਿਸੇ ਵੀਰ ਨੇ ਸਾਈ ਕਰਕੇ ਬਾਅਦ
2 ਦਿਨ ਦੀ ਵੇਟ ਕਰਨ ਲਈ ਕਿਹਾ ਸੀ ਤੇ
ਤੇ ਉਹ ਬਾਅਦ ਵਿੱਚ ਜਿਹੜੇ ਗਾਹਕ ਹੁੰਦੇ ਸਾਡੇ, ਉਹ ਵੀ ਪਿਛਲੇ ਗਾਹਕ ਵੀ ਖਰਾਬ ਹੁੰਦੇ ਆ। ਇਹਦੀ ਗੱਲ ਕਰੀਏ 3.5-4 ਮਹੀਨੇ ਦੀ ਗੱਭਣ ਆ, ਬਾਕੀ ਚੰਗੀ ਆ, ਨੀਲੀ ਵੀ ਦੇ ਵਿੱਚ ਪਿਓਰ ਤੇ ਖੱਬੇ ਪਾਸੇ ਜਿਹੜਾ ਇਹਦਾ ਡਿੰਗਾ ਘੱਟ ਆਉਂਦਾ ਤੇ ਜੰਮੀ ਪਲੀ ਆ। ਦੁੱਧ ਜਿਹੜਾ 12-13 ਕਿਲੋ ਨਾਰਮਲ ਚਵਾਈ ਕਰਾਈ ਜਾਊਗੀ। ਰੇਟ ਬਹੁਤ ਜਾਇਜ਼ ਆ। ਅੱਖ ਉੱਖ ਬਹੁਤ ਸੋਹਣੀ ਆ, ਬਿਲਕੁਲ ਬਿੱਲੀ ਮਣਕੀ ਆ ਤੇ ਬਾਕਮਾਲ ਚੀਜ਼ ਆ।
ਬਿਊਟੀ ਪੱਖ ਤੋਂ ਵੀ ਸੋਹਣੀ ਆ ਤੇ ਅੱਖ ਉੱਖ ਦੀ ਗੱਲ ਕਰੀਏ ਬਿਲਕੁਲ ਬਿੱਲੀ ਮਣਕੀ। ਇਹ ਅੱਖ ਉੱਖ ਬਹੁਤ ਸੋਹਣੀ ਆ, ਕੱਟ ਕੁੱਟ ਖੱਬੇ ਪਾਸੇ ਆ ਗਿਆ। ਅੱਗੇ ਜਿਹੜੀ ਆ ਇਹ 480 ਦੇ ਸੀਮਨ ਤੋਂ ਗੱਭਣ ਤੇ ਦੁੱਧ ਚੰਗਾ ਭਰ ਜੂਗੀ। ਬਾਕੀ ਚਲੋ ਬਣੀ ਥਣੀ ਆਪਾਂ ਵੇਖੀ ਪਹਿਲਾਂ ਵੀ, ਤਾਂ ਉਮੀਦ ਕਰਦੇ ਆ ਚੰਗੇ ਦੁੱਧ ਦੀ। ਤੇ ਸੂਣਾ ਇਹਨੇ ਬਹੁਤ ਵਧੀਆ ਸਮੇਂ ਦੇ ਵਿੱਚ ਆ, ਜਦੋਂ ਫੁੱਲ ਯਾਨੀ ਕਿ ਫੱਗਣ ਚੇਤ ਦੇ ਵਿੱਚ ਜਾ ਕੇ ਮੇਰੇ ਹਿਸਾਬ ਨਾਲ ਇਹਦਾ ਜੇਠ ਹਾੜ ਚ ਦਿਨ ਪੂਰੇ ਹੁੰਦੇ ਹਨਾ, ਗਰਮੀ ਚ ਸੂਗੀ ਤੇ ਚੰਗੀ ਜਿਹੜੀ ਚੁਆਈ ਕਰਾਊਗੀ ਉਹਨਾਂ ਦਿਨਾਂ 'ਚ ਵੀ।
ਜੇਠ ਹਾੜ ਜਾਂਦੀ, ਗਰਮੀ ਸੂਗੀ। ਹਾਂਜੀ।
ਪੁੱਠਾ ਪਾਠਾ ਚੰਗੀ ਜੰਮੀ ਪਲੀ ਆ ਤੇ ਰੇਟ ਬਹੁਤ ਜਾਇਜ਼ ਆ ਇਹਦਾ। ਆ ਚੈੱਕ ਕਰ ਲਓ। ਬਾਕੀ ਵੀਰ ਮੇਰਿਆਂ ਨੂੰ ਫਿਰ ਮੈਂ ਬੇਨਤੀ ਕਰਦਾ ਕਿ ਜਦੋਂ ਤੁਸੀਂ ਸਾਈ ਕਰਦੇ ਜੋ ਜਰੂਰ ਪਹੁੰਚਿਆ ਕਰੋ ਜਾਂ ਫਿਰ ਸਾਨੂੰ ਫੋਨ ਚੁੱਕਿਆ ਕਰੋ, ਫੋਨ ਕਰਕੇ ਦੱਸਿਆ ਕਰੋ ਕਿ ਇੰਨੇ ਸਮੇਂ ਦੇ ਵਿੱਚ ਅਸੀਂ ਆ ਸਕਦੇ ਹਾਂ ਜਾਂ ਨਹੀਂ ਆ ਸਕਦੇ।
ਹਾਂ ਨਾ ਜਵਾਬ ਦੇ ਦਿਆ ਕਰੋ।
ਹਾਂ ਨਾ ਦਾ ਜਵਾਬ ਜਰੂਰ ਦਿਆ ਕਰੋ। ਤੇ ਕਾਫੀ ਜਿਹੜੇ ਵਪਾਰੀ ਭਰਾ ਵੀ ਖਰਾਬ ਹੁੰਦੇ ਆ ਤੇ ਜਿਹੜੇ ਹੋਰ ਪਿੱਛੇ ਗਾਹਕ ਲਾਈਨ 'ਚ ਲੱਗੇ ਹੁੰਦੇ ਆ ਉਹ ਵੀ ਖਰਾਬ ਹੁੰਦੇ ਆ।
ਰੇਟ ਦਾ ਖੜਾਉਣਾ ਕਰ ਦਿਓ।
ਤੇ ਰੇਟ ਜਿਹੜਾ ਆਪਾਂ ਇਹਦਾ ਸੱਜਣੋਂ ਜਰੂਰ ਦੱਸਦੇ ਤੁਹਾਡੇ ਨੂੰ, 46,500 ਰੁਪਇਆ ਰੇਟ ਆ, ਉਹ ਚੋਂ ਮਾਣ ਤਾਨ ਘਰ ਆਇਆਂ ਦਾ ਜਰੂਰ ਕੀਤਾ ਜਾਊਗਾ। ਤੇ ਫੋਨ ਨੰਬਰ ਜਿਹੜਾ ਆਪਾਂ ਉਹ ਵੀ ਤੁਹਾਨੂੰ ਦੱਸ ਦਈਏ, 9906382025, 9906382025। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।